ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ, ਮਾਲਕ ਮਿਹਰ ਕਰੇ ਸਾਰਿਆਂ ਤੇ। ਅੱਜ ਮੈਂ ਮੇਰੇ ਪਿੰਡ ਜੰਡਾਂਵਾਲਾ ਬਠਿੰਡਾ ਉਸ ਬੋਹੜ ਕੋਲੇ ਖੜਾ ਜਿਹਦੇ ਨਾਲ ਕੁਛ ਅਹਿਮ ਪੁਰਾਣੀਆਂ ਘਟਨਾਵਾਂ ਜੁੜੀਆਂ। ਵੈਸੇ ਤਾਂ ਬਹੁਤ ਗੱਲਾਂ ਹੁੰਦੀਆਂ, ਪੁਰਾਣੇ ਬਜ਼ੁਰਗ ਤਾਸ਼ ਖੇਡਦੇ, ਹੋਰ ਸਾਰਾ ਕੁਛ, ਤੇ ਬਾਕੀ ਸਭ ਤੋਂ ਅਹਿਮ ਘਟਨਾ ਜਿਹੜੀ ਮੇਰੇ ਪਿੰਡ ਦੇ ਇੱਕ ਡਾਕੂ ਜਿਹੜਾ ਕਿਤੇ ਅਣਗੌਲਾ ਰਿਹਾ ਭੱਟੀ, ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਰਹੇ ਹਾਂ। ਅੱਜ ਉਹਦੀ ਇੱਥੇ ਲਾਸ਼ ਆਈ ਸੀ ਫਾਂਸੀ ਤੋਂ ਬਾਅਦ, ਕਹਿੰਦੇ ਹੁੰਦੇ ਆ, ਤੇ ਵੀ ਉਹਦੇ ਬਾਰੇ ਤੁਹਾਨੂੰ ਕੁਛ ਅੱਜ ਦੱਸਦੇ ਹਾਂ ਜਿੰਨਾ ਕੁ ਸੁਣਿਆ ਸੀ। ਸੋ ਉਹ ਕਹਿੰਦੇ ਵੀ ਇੱਥੇ ਇੱਕ ਗਰੀਬ ਜਿਹਾ ਬੰਦਾ ਭੱਟੀ ਨਾਂ ਦਾ ਰਹਿੰਦਾ ਹੁੰਦਾ ਸੀ, ਇੱਕ ਕੋਠੜਾ ਸੀ ਉਹਦੇ ਕੋਲੇ, ਇਕੱਲਾ ਹੀ ਸੀ। ਤੇ ਉਦੋਂ ਇਹ ਮਹਾਰਾਜਾ ਫਰੀਦਕੋਟ ਦਾ ਆਖਰੀ ਪਿੰਡ ਹੈ ਜੰਡਾਂ ਵਾਲਾ, ਤੇ ਇੱਥੇ ਛੋਟਾ ਜਿਹਾ ਇੱਕ ਕਿਲ੍ਹਾ ਵੀ ਬਣਿਆ ਹੁੰਦਾ ਸੀ, ਪੁਲਿਸ ਮੁਲਾਜ਼ਮ ਹੁੰਦੇ। ਤੇ ਉਹ ਸ- ਸੂਆ ਪਰੇ ਨੇੜੇ ਹੱਦ ਆ ਗਈ ਸੀ, ਇਸ ਕਰਕੇ ਇਸ ਏਰੀਏ 'ਚ ਨਾ ਉਸ ਵੇਲੇ ਡਾਕੂ ਮਸ਼ਹੂਰ ਕਈ ਰਹਿੰਦੇ ਹੁੰਦੇ, ਕਿਉਂਕਿ ਜੇ ਉੱਧਰੋਂ ਪੈ ਗਈ ਪੁਲਿਸ ਉੱਧਰ ਲੰਘ ਜਾਂਦੇ, ਉੱਧਰੋਂ ਪੈ ਗਈ ਉੱਧਰੋਂ ਲੰਘ ਜਾਂਦੇ। ਉਦੋਂ ਇਸ ਤਰ੍ਹਾਂ ਸਿਸਟਮ ਹੁੰਦੇ ਸੀ ਰਾਜ ਵੱਖੋ ਵੱਖਰੇ ਹੋਣ ਕਰਕੇ, ਤੇ ਇਹਦਾ ਉਹ ਫਾਇਦਾ ਖੱਟ ਜਾਂਦੇ ਕਈ ਵਾਰੀ। ਤੇ ਜਦੋਂ ਕਈ ਵਾਰੀ ਮੀਂਹ ਕਣੀ ਪੈਂਦਾ ਤਾਂ ਉਹ ਭੱਟੀ ਕੋਲੇ ਰਾਤ ਕੱਟਣ ਆ ਜਾਂਦੇ। ਉਹਦਾ ਰਾਤ ਕੱਟਣ ਇਸ ਕਰਕੇ ਆ ਜਾਂਦੇ ਕਿਉਂਕਿ ਖੇਤਾਂ ਤੁਹਾਨੂੰ ਪਤਾ ਕੋਠੇ ਤਾਂ ਕਿਹੜੇ ਹੁੰਦੇ ਸੀ, ਉਹ ਝੁੰਬੇ ਝੰਬੇ ਹੁੰਦੇ ਮਾੜੇ ਮੋਟੇ। ਤੇ ਉਹਨਾਂ ਨੂੰ ਜਦੋਂ ਪਤਾ ਲੱਗਣਾ ਵੀ ਹੁਣ ਮੌਸਮ ਭੈੜਾ, ਤੇ ਭੱਟੀ ਕੋਲੇ ਆ ਜਾਂਦੇ। ਤੇ ਜਦੋਂ ਮੀਂਹ ਪੈਂਦਾ ਤਾਂ ਉਹਦਾ ਵਿਚਾਰੇ ਦਾ ਕੋਠਾ ਚੋਣ ਲੱਗ ਜਾਂਦਾ। ਉਹ ਕਹਿੰਦੇ, ਭੱਟੀਆ ਓਏ, ਅਸੀਂ ਤੇਰੇ ਕੋਲੇ ਆਉਂਦੇ ਆ ਰਾਤ ਕੱਟਣ ਵੀ ਰਾਤ ਸੌਖੀ ਲੰਘ ਜੂ, ਤੇ ਤੂੰ ਫੇਰ ਓਡੇ ਦਾ ਓਡਾ ਕੰਮ ਹੀ ਕਰ ਦਿੰਦਾ, ਇੱਥੇ ਕੋਠਾ ਚੋਈ ਜਾਂਦਾ, ਤੂੰ ਪਾ ਪੂਲਾ ਕੋਈ ਨਾ- ਜੱਬ ਹੋਰ ਖੜਾ ਹੋ ਜਾਂਦਾ, ਰਾਤ ਸਾਡੀ ਤਾਂ ਜਾਗਦਾ ਹੀ ਲੰਘਦੀ ਹੈ। ਉਹ ਕਹਿੰਦਾ, ਯਾਰ ਐਂ ਕਰਾਂਗੇ, ਹੁਣ ਮੇਰੇ ਕੋਲ ਊਂ ਤਾਂ ਪੈਸਾ ਟਕਾ ਕੀ ਹੈ, ਤੁਹਾਡੇ ਨਾਲ ਚੱਲੂ, ਜਾਂ ਤਾਂ ਫਿਰ ਕਰੰਡੀ ਖੜਕੂ ਤੇ ਜਾਂ ਖੜਕੂ ਤੰਦੀ। ਜੇ ਤਾਂ ਦੋ ਰੁਪਈਏ ਹੱਥ 'ਚ ਆ ਗਏ ਤਾਂ ਫੇਰ ਤਾਂ ਸਮਝ ਲਓ ਕੋਠਾ ਪਾ ਲਾਂਗੇ ਆਪਾਂ, ਤੇ ਨਹੀਂ ਫਿਰ ਫਾਹਾ ਲੱਗ ਗਿਆ ਤਾਂ ਫਿਰ ਤੰਦੀ ਖੜਕ ਗਈ ਤਾਂ ਕੰਮ ਨਿਬੜ ਜੂ, ਦੇਖੀ ਜੂ। ਕਹਿੰਦਾ ਫਿਰ ਉਹ ਅਗਲੇ ਦਿਨ ਉਹਨਾਂ ਦੇ ਨਾਲ ਹੀ ਚਲਿਆ ਗਿਆ। ਸ਼ੁਰੂ ਮਾੜੀ ਮਾੜੀਆਂ ਮੋਟੀਆਂ ਵਾਰਦਾਤਾਂ ਕਰਦੇ ਕਰਦੇ ਇੱਕ ਦਿਨ ਉਹ, ਕਿਉਂਕਿ ਉਦੋਂ ਰਾਜ ਅੰਗਰੇਜ਼ੀ ਹੁੰਦੇ ਸੀ ਵਿੱਚ ਕੁਛ, ਤੇ ਉਹ ਹੱਦ ਤੇ ਇੱਕ ਤੇ ਚਲੋ ਕਈ ਨਾਂ ਲੈਣਾ ਜਗ੍ਹਾ ਥਾਵਾਂ ਦੇ ਜਾਂ ਰਾਜਿਆਂ ਦੇ ਤੇ ਥੋੜ੍ਹੀ ਸਮੱਸਿਆ ਆ ਜਾਂਦੀ ਹੈ, ਇਸ ਕਰਕੇ ਮਾਫੀ ਚਾਹੂੰਗਾ ਨਾਂ ਲੈਣ ਤੋਂ। ਪਤਾ ਤਾਂ ਭਾਵੇਂ ਹੁੰਦਾ ਹੀ ਹੈ, ਕੋਈ ਦੱਸਦੇ ਰਹੇ ਪੁਰਾਣੇ ਬੰਦੇ ਕਿੱਥੇ ਕੀ ਹੋਇਆ ਸੀ। ਸੋ ਇਸ ਕਰਕੇ ਉਹਨਾਂ ਨੇ ਤੁਰਦੇ ਫਿਰਦਿਆਂ ਨੂੰ ਇੱਕ ਦਿਨ ਕਿਤੇ ਇੱਕ ਹੱਦ ਦੇ ਉੱਤੇ ਅੱਗੋਂ ਪੁਲਿਸ ਵਾਲੇ ਦੋ ਮੁਲਾਜ਼ਮਾਂ ਨੇ ਕਿਤੇ ਉਹਨਾਂ ਨੂੰ ਘੇਰ ਲਿਆ ਤੇ ਰੋਕਿਆ। ਜਦੋਂ ਮੋਤੀ ਦੀ ਮਹਾਰ ਫੜ ਲਈ, ਉਹ ਪਾਖੜੇ ਦੇ ਨਾਲ ਉਹਨਾਂ ਦੀ ਕਿਤੇ ਰਫਲ ਪਾਈ ਵੀ ਸੀ। ਉਹ ਕਹਿੰਦੇ, ਉਤਰੋ ਥੱਲੇ, ਤੁਸੀਂ ਕਿੱਧਰ ਡਾਕੇ ਮਾਰਦੇ ਫਿਰਦੇ ਹੋ? ਉਹ ਭੱਟੀ ਕਹਿਣ ਲੱਗਾ, ਯਾਰ ਕਿਹੜੇ ਡਾਕੂ ਆ ਅਸੀਂ, ਐਵੇਂ ਮਾੜੇ ਮੋਟੇ ਢੱਗੀ ਵੱਛੀ ਦੇ ਚੋਰ ਆ, ਜਾਣ ਦਿਓ ਸਾਨੂੰ। ਉਹ ਬਚਣ ਵਾਸਤੇ ਤੁਹਾਨੂੰ ਪਤਾ ਬੰਦਾ ਝੂਠ ਸਮਾਨ ਵੀ ਬੋਲਦਾ ਹੈ। ਬਾਕੀ ਇਹ ਗੱਲਾਂ ਹੌਲੀ ਹੌਲੀ ਮੁਲਾਜ਼ਮਾਂ ਤੋਂ ਜਾਂ ਕੈਦੀਆਂ ਤੋਂ ਕਈ ਵਾਰੀ ਸਾਹਮਣੇ ਆ ਜਾਂਦੀਆਂ, ਉੱਥੇ ਫਿਰ ਉਹ ਜੇਲ੍ਹ ਜੂਲ 'ਚ ਸਾਂਝੀਆਂ ਕਰਦੇ ਰਹਿੰਦੇ ਵੀ ਐਂ ਹੋਇਆ।
ਤੇ ਉਹ ਜੋ ਨਾ ਹਟੇ ਤੇ ਮਗਰਲੇ ਨੇ ਕੱਢ ਕੇ ਰਾਈਫਲ ਉਹ ਮਾਰਤੇ ਮਾਰਤੇ ਫਿਰ ਉਹ ਭੱਟੀ ਵਰਗੇ ਤਾਂ ਗਏ ਭੱਜ ਤੇ ਬਾਅਦ ਚੋਂ ਫੜੇ ਗਏ। ਜਦੋਂ ਫੜੇ ਗਏ ਫਿਰ ਜੇਲ੍ਹ ਦੇ ਵਿੱਚ ਉਹਨੇ ਪੁਲਿਸ ਮੁਲਾਜ਼ਮਾਂ ਨਾਲ ਦੋਸਤੀ ਗੰਢ ਲਈ, ਉਹਨਾਂ ਨਾਲ ਤਾਸ਼ ਤੂਸ਼ ਖੇਡਿਆ ਕਰੇ। ਉਹਨਾਂ ਨੂੰ ਐ ਹੋ ਗਿਆ ਵੀ ਜਮਾਂ ਬਸ ਯਾਰ ਬੰਦਾ ਇਹ ਤਾਂ ਵੀ ਊਂ ਹੀ ਫਸ ਗਿਆ ਕਿਤੇ, ਅਣਭੋਲ ਬੰਦਾ ਸੀ ਤੇ ਪੂਰਾ ਐਂ ਜੱਚ ਗਿਆ। ਜਦੋਂ ਇੱਕ ਦਿਨ ਮੌਕਾ ਜਿਹਾ ਤਾੜ ਕੇ ਉਹਨੇ ਕਮਰੇ 'ਚ ਬੈਠੇ ਸੀ, ਤਾਸ਼ ਦੇ ਬਹਾਨੇ ਬਹਾ ਕੇ ਤੇ ਆ ਬਾਹਰ ਨਿਕਲ ਕੇ ਬਾਹਰੋਂ ਕੁੰਡਾ ਲਾਤਾ। ਭੇਤੀ ਸੀਗਾ ਵੀ ਇੱਥੇ ਚਾਬੀਆਂ ਇੱਥੇ ਆਏ ਆ, ਤੇ ਉਹਨੇ ਚੱਕ ਕੇ ਚਾਬੀਆਂ ਗੇਟ ਖੋਲਤਾ, ਚੱਕੀ ਰਫਲ ਉੱਤੇ ਚੜ ਗਿਆ ਜੇਲ੍ਹ ਦੇ। ਕਹਿੰਦਾ ਵੀ ਅੱਗੇ ਰਾਜੇ ਦਾ ਰਾਜ ਸੀ ਤੇ ਅੱਜ ਜੰਡਾਲੇ ਵਾਲੇ ਭੱਟੀ ਦਾ ਰਾਜ ਆ ਤੇ ਭਾਜੋ। ਤੋਂ ਥੋੜੇ ਘਣੇ ਕੈਦੀ ਹੁੰਦੇ, ਥੋੜੇ ਮੁਲਾਜ਼ਮ ਹੁੰਦੇ, ਵੇਖ ਲਓ ਮੁਲਾਜ਼ਮ ਵਿਚਾਰੇ ਇੱਥੇ ਰਹਿ ਗਏ, ਕੈਦੀ ਜਿਹੜੇ ਸੀਗੇ ਥੋੜੇ ਘਣੇ ਉਹ ਭੱਜ ਭੁੱਜ ਗਏ ਵੀ ਮੌਕਾ ਮਿਲ ਗਿਆ। ਤੇ ਉਹ ਮੁੜ ਕੇ ਤੇ ਉਹ ਆਪ ਵੀ ਨਿਕਲ ਗਿਆ ਉੱਥੋਂ। ਤੇ ਉਹ ਅੱਗੇ ਕਹਿੰਦੇ ਇੱਕ ਮਰਜ਼ਾਦਾ ਹੁੰਦੀ ਵੀ ਜਿਹੜੀ ਜੇਲ੍ਹ ਕੇਰਾਂ ਜੋ ਚਾਲੂ ਹੋ ਗਈ ਉਹਨੂੰ ਜਮਾ ਸੁੰਨੀ ਨਹੀਂ ਸੀ ਛੱਡਦੇ। ਉਹਦੇ ਵਿੱਚ ਫੇਰ ਕਹਿੰਦੇ ਵੀ ਜੇਲ੍ਹ ਦੇ ਵਿੱਚ ਨਾ ਨਿਸ਼ਾਨੀ ਵਜੋਂ ਇੱਕ ਬੱਕਰਾ ਬੰਨ੍ਹਤਾ ਵੀ ਜੇਲ੍ਹ ਜਮਾ ਸੁੰਨੀ ਨਾ ਰਹੇ। ਉਹ ਉਹਨਾਂ ਨਾਲ ਨਵਾਂ ਰਲਿਆ, ਬਾਹਲਾ ਭੇਤੀ ਨਹੀਂ ਸੀਗਾ। ਉਹ ਕਿਸੇ ਲੁਹਾਰ ਕੋਲੇ ਨੇੜਲੇ ਪਿੰਡ ਚ ਅੱਗੇ ਉਹ ਡਾਕੂ ਕੋਈ ਆਪਦਾ ਅਸਲਾ ਉਸਲਾ ਠੀਕ ਕਰਾਉਂਦੇ ਹੁੰਦੇ ਸੀ ਜਾਂ ਹੋਰ ਕੋਈ ਲੋੜ ਹੁੰਦੀ ਉਹਨਾਂ ਨੂੰ ਲੋਹੇ ਦੇ ਸੰਦ ਸੁੰਦ ਕੋਈ ਮਾੜਾ ਮੋਟਾ ਕਰਾਉਣ ਦੀ। ਤੇ ਉਹ ਕਿਤੇ ਇੱਕ ਅੱਧੀ ਰਾਤ ਪਾਸੇ ਆਸੇ ਕੱਟੀ, ਲਾਲਾ ਲਾਲਾ ਇਲਾਕੇ 'ਚ ਹੋਈ ਵੀ ਸੀ ਵੀ ਜੇਲ੍ਹ ਚੋਂ ਕੈਦੀ ਭੱਜ ਗਏ, ਕੈਦੀ ਭੱਜ ਗਏ। ਉਹ ਕਿਸੇ ਗਲਤੀ ਨਾਲ ਜਿੱਥੇ ਉਹ ਜਾਂਦਾ ਸੀ ਉਹਦੀ ਬਜਾਏ ਹੋਰ ਦਾ ਕਿਸੇ ਹਨੇਰੇ ਘਰ ਖੜਕਾ ਬੈਠਾ ਤੜਕੇ। ਤੇ ਉਹ ਜਦੋਂ ਬਾਹਰ ਖੜਕਾਇਆ ਤੇ ਉਹ ਉਹਨਾਂ ਨੇ ਖੋਲ੍ਹਿਆ ਬਾਹਰ ਤੇ ਵੇਖੀਆਂ ਉਹਦੇ ਬੇੜੀਆਂ ਬੁੜੀਆਂ ਤੇ ਕੈਦੀਆਂ ਵਾਲਾ ਹਿਸਾਬ ਕਿਤਾਬ। ਪੈਰਾਂ 'ਚ ਵੇਖ ਲਓ ਕ- ਕੱਲੇ ਕੜੇ ਜੇ ਰਹਿ ਜਾਂਦੇ, ਦੂਜੇ ਤਾਂ ਉਹ ਕਈ ਵਾਰੀ ਖੋਲ ਦਿੰਦੇ, ਬਣਾਉਣ ਦਾ ਕਰਕੇ ਉਹ ਗਿਆ ਸੀ। ਤੇ ਉਹਨਾਂ ਨੇ ਉਹਨਾਂ ਨੂੰ ਫਿਰ ਰੌਲਾ ਪੈ ਗਿਆ ਜਦੋਂ ਉਹਨਾਂ ਨੇ ਫੜ ਕੇ ਉਹਨੂੰ ਫੜਾਤਾ। ਉਸ ਤੋਂ ਬਾਅਦ ਉਹਨੂੰ ਫਾਂਸੀ ਲੱਗ ਗਈ। ਫਾਂਸੀ ਲੱਗਣ ਤੋਂ ਬਾਅਦ ਫਿਰ ਤੁਹਾਨੂੰ ਪਤਾ ਵੀ ਉਹਦੀ ਲਾਸ਼ ਫਿਰ ਉਹ ਬ- ਪੁਰਾਣੇ ਬੰਦਿਆਂ ਤੋਂ ਸੁਣਦੇ ਰਹੇ ਆ ਕਈ ਸਾਲ ਪਹਿਲਾਂ। ਫਿਰ ਕਈ ਵਾਰੀ ਮਨ 'ਚ ਖਿਆਲ ਆਇਆ ਸੀ ਵੀ ਯਾਰ ਕਦੇ ਆਪਾਂ ਇਹਨੂੰ ਸਾਂਝਾ ਕਰਗੇ ਲੋਕਾਂ ਨਾਲ, ਫਿਰ ਨਿਕਲ ਜਾਂਦੀ ਗੱਲ ਦਿਮਾਗ 'ਚੋਂ। ਤੇ ਸੋ ਉਹਦੀ ਲਾਸ਼ ਕਹਿੰਦੇ ਵੀ ਇੱਥੇ ਬੋਹੜ ਕੋਲੇ ਲਿਆ ਕੇ ਰੱਖੀ ਸੀ ਉਦੋਂ। ਤੇ ਇਸ ਕਰਕੇ ਇਹਨੂੰ ਜਦੋਂ ਕਿਤੇ ਲੰਘੀ ਟੱਪੀ ਦਾ ਮੈਂ ਉਹ ਸੁਣੀਆਂ ਕਰਕੇ ਗੱਲਾਂ ਮੇਰੇ ਧਿਆਨ 'ਚ ਆ ਜਾਂਦੀਆਂ ਸੀ। ਤੇ ਇਸ ਪਾਸੇ ਸਾਰੇ ਉਦੋਂ ਦਾ ਵੇਖ ਲਓ ਆ ਜਿਹੜਾ ਹੁਣ ਸਟੇਡੀਅਮ ਬਣਿਆ ਪਹਿਲਵਾਨ ਖਜਾਨ ਸਿੰਘ ਦੇ ਨਾਂ ਤੇ, ਇਹ ਵੀ ਰਾਜੇ ਦਾ ਮੱਲ ਸੀ। ਕਦੇ ਇਹਦੇ ਨਾਲ ਇਹਦੇ ਤੇ ਵੀ ਵੀਡੀਓ ਬਣਾ ਕੇ ਪਾਵਾਂਗੇ, ਦੱਸਾਂਗੇ ਵੀ ਇਹ ਮੱਲ ਨੂੰ ਜ਼ਮੀਨ ਮਿਲੀ ਕਿਵੇਂ ਹੋਇਆ, ਕ- ਕਿਸ ਤਰ੍ਹਾਂ ਦੇ ਸੀ। ਤੇ ਉਦੋਂ ਤਾਂ ਇੱਥੇ ਆ ਥੋੜਾ ਸਾਲ ਪਹਿਲਾਂ ਹੀ ਇੱਥੇ ਟੋਏ ਹੁੰਦੇ ਜਿੱਥੋਂ ਲੋਕ ਪਾਂਡੇ ਪਾਂਡੋ ਕੱਢਦੇ, ਤੇ ਇਸ ਕਰਕੇ ਤੇ ਹੁਣ ਵੇਖ ਲਓ ਇੱਥੇ ਸਟੇਡੀਅਮ ਬਣ ਗਿਆ ਤੇ ਬਾਕੀ ਪਿੰਡ ਦੀ ਸ਼ਾਨ ਬਣ ਗਈ। ਸੋ ਤੁਹਾਡੇ ਨਾਲ ਇੰਨੇ ਕੁ ਵਿਚਾਰ ਸਾਂਝੇ ਕੀਤੇ, ਜੇ ਤੋਂ ਮਾਲਕ ਨੇ ਇਜਾਜ਼ਤ ਦਿੱਤੀ ਤਾਂ ਕਦੇ ਇਸ ਤਰ੍ਹਾਂ ਦੀ ਕੋਈ ਵੀਡੀਓ ਹੋਰ ਸਾਂਝੀ ਕਰਾਂਗੇ। ਜਾਣਕਾਰੀ ਪੁਰਾਣੇ ਬਜ਼ੁਰਗਾਂ ਤੋਂ ਕੋਈ ਨਾ ਕੋਈ ਮਿਲ ਜਾਂਦੀ ਹੈ। ਸੋ ਧੰਨਵਾਦ।